ਜਲੰਧਰ ਪੱਛਮੀ ਤੋਂ congress ਦੇ ਉਮੀਦਵਾਰ ਦੇ ਆਪ ਦੇ ਇਲਜ਼ਾਮ ਲਗਾਏ ਗਏ ਨੇ। ਸੁਰਿੰਦਰ ਕੌਰ ਤੇ ਲਗਾਏ ਨੇ ਕਰਪਸ਼ਨ ਦੇ ਇਲਜ਼ਾਮ। ਡਿਪਟੀ ਮੇਅਰ ਰਹਿੰਦਿਆਂ ਹੀ ਭ੍ਰਸ਼ਟਾਚਾਰ ਕੀਤਾ, ਆਮ ਆਦਮੀ ਪਾਰਟੀ ਦੇ ਵੱਲੋਂ ਕਿਹਾ ਗਿਆ। ਉਹਨਾਂ ਕਿਹਾ ਕਿ ਸੁਰਿੰਦਰ ਕੌਰ ਨੇ ਸਿਰਫ ਆਪਣੇ ਪਰਿਵਾਰ ਦਾ ਵਿਕਾਸ ਕੀਤਾ ਹੈ, ਗਲਤ ਢੰਗ ਦੇ ਨਾਲ ਪਰਿਵਾਰ ਨੂੰ ਫਾਇਦਾ ਪਹੁੰਚਾਇਆ ਹੈ। ਆਮ ਆਦਮੀ ਪਾਰਟੀ ਨੇ ਕਿਹਾ ਕਿ ਕਮਰਸ਼ੀਅਲ ਪ੍ਰਾਪਰਟੀ ਦੇ ਵਿੱਚ ਰਿਹਾਇਸ਼ੀ ਪਲਾਟ ਕੱਟ ਦੇ ਵੇਚੇ ਨੇ ਤੇ ਪੂਰੇ ਮਾਮਲੇ ਦੀ ਵਿਜੀਲੈਂਸ ਜਾਂਚ ਹੋਣੀ ਚਾਹੀਦੀ ਹੈ। ਆਮ ਆਦਮੀ ਪਾਰਟੀ ਦੇ ਵੱਲੋਂ ਇਹ ਇਲਜ਼ਾਮ ਲਗਾਏ ਗਏ ਨੇ। ਸੁਰਿੰਦਰ ਕੌਰ ਨੇ ਸਿਰਫ ਆਪਣੇ ਪਰਿਵਾਰ ਦਾ ਫਾਇਦਾ ਸੋਚਿਆ ਹੈ, ਗਲਤ ਢੰਗ ਦੇ ਨਾਲ ਪਰਿਵਾਰ ਨੂੰ ਫਾਇਦਾ ਪਹੁੰਚਾਇਆ ਹੈ। ਆਮ ਆਦਮੀ ਪਾਰਟੀ ਦੇ ਵੱਲੋਂ ਸੁਰਿੰਦਰ ਕੌਰ ਤੇ ਇਹ ਇਲਜ਼ਾਮ ਲਗਾਏ ਗਏ। ਪਵਨ ਕੁਮਾਰ ਟੀਨੂ ਦੇ ਵੱਲੋਂ ਉਮੀਦਵਾਰ ਸੁਰਿੰਦਰ ਕੌਰ ਤੇ ਇਲਜ਼ਾਮ ਲਗਾਏ ਗਏ ਨੇ। ਉਹਨਾਂ ਕਿਹਾ ਹੈ ਕਿ ਸੁਰਿੰਦਰ ਕੌਰ ਆਪਣੇ ਆਪ ਨੂੰ ਫਾਇਦਾ ਪਹੁੰਚਾਇਆ ਹੈ, ਆਪਣੇ ਪਰਿਵਾਰ ਨੂੰ ਗਲਤ ਤਰੀਕੇ।
ਦਿਓਲ ਨਗਰ 'ਚ ਇੱਕ ਕੋਕਾ ਕੋਲਾ ਦੀ ਫੈਕਟਰੀ ਜਾਂ ਡਿਪੂ ਸੀ, ਜਿਹੜਾ ਤਕਰੀਬਨ ਸਵਾ ਸੌ ਮਰਲੇ 'ਚ ਸੀ। ਕੋਕਾ ਕੋਲਾ ਨੇ ਉਹਨੂੰ ਕਮਰਸ਼ੀਅਲ ਕਰਾ ਕੇ ਉੱਥੇ ਡਿਪੂ ਬਣਾਇਆ ਸੀ। ਉਹਨਾਂ ਦੇ ਬੇਟੇ ਨੇ ਆਪਣੀ ਮਦਰ, ਜਿਹੜੇ ਉਸ ਵੇਲੇ ਸੀਨੀਅਰ ਡਿਪਟੀ ਮੇਅਰ ਸੀ, ਉਹਨਾਂ ਦੀ ਪੋਜੀਸ਼ਨ ਦਾ ਫਾਇਦਾ ਉਠਾਉਂਦੇ ਹੋਏ ਜਾਂ ਸੁਰਿੰਦਰ ਕੌਰ ਜੀ ਨੇ ਆਪਣੇ ਬੇਟੇ ਨੂੰ ਆਸ਼ੀਰਵਾਦ ਦਿੰਦੇ ਹੋਏ, ਸ਼ਹਿ ਦਿੰਦੇ ਹੋਏ, ਉਸ ਜਗ੍ਹਾ ਨੂੰ ਖਰੀਦ ਕੇ, ਕਮਰਸ਼ੀਅਲ ਜਗ੍ਹਾ ਨੂੰ ਬਿਨਾਂ ਕਿਸੇ ਲਾਇਸੈਂਸ, ਬਿਨਾਂ ਸੀਐਲਯੂ, ਬਿਨਾਂ ਸੀਵਰੇਜ ਦੀ ਅਪਰੂਵਲ ਲਿਆ, ਉਹਨੂੰ ਸਵਾ ਸੌ ਮਰਲੇ ਜਗ੍ਹਾ ਨੂੰ ਕਮਰਸ਼ੀਅਲ ਨੂੰ ਰੈਜ਼ੀਡੈਂਸ਼ੀਅਲ ਵਿੱਚ ਵੇਚਣਾ ਸ਼ੁਰੂ ਕਰਤਾ। ਆ ਆ ਏਰੀਆ ਹੈ ਜਿਹਨੂੰ ਸ਼ਾਇਦ ਤੁਸੀਂ ਵੀ ਵੇਖ ਕੇ ਆਏ ਹੋਵੋਗੇ, ਜਿਹਨੂੰ ਸ਼ਾਇਦ ਤੁਸੀਂ ਵੀ ਵੇਖ, ਇੱਥੇ ਪਹਿਲਾਂ ਸ਼ੈੱਡ ਸੀ ਕੋਕਾ ਕੋਲਾ ਦੀ ਬਹੁਤ ਵੱਡੀ ਦਿਓਲ ਨਗਰ 'ਚ, ਹੁਣ ਸਾਫ਼ ਹੋ ਗਈ। ਹੁਣ ਇਹਦੇ ਚਾਰ ਚਾਰ ਪੰਜ ਪੰਜ ਮਰਲੇ ਦੇ ਪਲਾਟ ਕੱਟ ਕੇ ਵੇਚੇ ਜਾ ਰਹੇ। ਉਹਦਾ ਸਬੂਤ ਹੈ ਕਿ ਆਹ ਇੱਕ ਰਜਿਸਟਰੀ ਆ ਤਕਰੀਬਨ ਤਿੰਨ ਮਰਲੇ ਦੀ,
ਤਿੰਨ ਬੜੇ ਵੱਡੇ ਆ।
ਤਿੰਨ ਮਰਲੇ ਵੱਡੇ, ਜਿਹਦੇ ਵਿੱਚ ਉਹਨਾਂ ਦੇ ਬੇਟੇ ਦੀ ਫੋਟੋ ਹੈ, ਪਰ ਉਹਨਾਂ ਦੇ ਬੇਟੇ ਕਰਨ ਦਾ ਹੀ ਨਾਮ ਹੈ। ਉਹਨਾਂ ਨੇ ਅੱਗੋਂ ਛੋਟੇ ਪਲਾਟ ਬਣਾ ਕੇ ਇਹਨੂੰ ਵੇਚਣਾ ਸ਼ੁਰੂ ਕਰ ਦਿੱਤਾ ਹੈ, ਜੋ ਕਿ ਇਲੀਗਲ ਹੈ, ਗੈਰ ਕਾਨੂੰਨੀ ਹੈ, ਬਿਨਾਂ ਕਿਸੇ ਪ੍ਰਵਾਨਗੀ ਦੇ ਹੈ। ਇਹ ਸਿੱਧਾ ਸਾਦਾ ਸਾਫ਼ ਰਾਜਨੀਤਿਕ ਪਾਵਰ ਨੂੰ ਆਪਣੇ ਪਰਿਵਾਰ ਵਾਸਤੇ, ਘਰ ਵਾਸਤੇ ਨਜਾਇਜ਼ ਵਰਤੋਂ ਦਾ ਇੱਕ ਉਦਾਹਰਣ ਹੈ। ਜਗ੍ਹਾ ਨੂੰ ਬਿਨਾਂ ਕਿਸੇ ਲਾਇਸੈਂਸ, ਬਿਨਾਂ ਸੀਐਲਯੂ, ਬਿਨਾਂ ਸੀਵਰੇਜ ਦੀ ਅਪਰੂਵਲ ਲਿਆ, ਉਹਨੂੰ ਸਵਾ ਸੌ ਮਰਲੇ ਜਗ੍ਹਾ ਨੂੰ ਕਮਰਸ਼ੀਅਲ ਨੂੰ ਰੈਜ਼ੀਡੈਂਸ਼ੀਅਲ ਵਿੱਚ ਵੇਚਣਾ ਸ਼ੁਰੂ ਕਰਤਾ।